ਗੁਰੂ ਜੀ ਫਰਮਾਉਂਦੇ, ਰਵਿਦਾਸ ਇਹ ਗ੍ਰੰਥ ਹੈ, ਪੜੇ ਸੁਣੇ ਮਨ ਲਾਏ, ਸਭੀ ਪਦਾਰਥ ਮਿਲेंगे ਇਸੇ ਸਬਰ ਪਾਈ। ਸਤਿਗੁਰੂ ਜੀ ਫਰਮਾਉਂਦੇ, ਇਹ ਐਸਾ ਗ੍ਰੰਥ ਹੈ ਅੰਮ੍ਰਿਤ ਬਾਣੀ, ਜਿਹੜਾ ਵੀ ਜੀਵ ਇਸ ਨੂੰ ਪੜ੍ਹੇਗਾ, ਸੁਣੇਗਾ, ਉਹਦੀਆਂ ਸਭੇ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ, ਉਹਦੀਆਂ ਸਭੇ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ, ਸਾਰੀਆਂ ਚੀਜ਼ਾਂ ਹੀ ਇਸ ਦੇ ਵਿੱਚੋਂ ਮਿਲ ਜਾਣਗੀਆਂ, ਸਭੇ ਪਦਾਰਥ, ਹਰ ਚੀਜ਼ ਇਹਦੇ ਵਿੱਚੋਂ ਮਿਲ ਜਾਵੇਗੀ ਜੋ ਵੀ ਸਾਨੂੰ ਲੋੜ ਹੈ। ਅਸੀਂ ਸਤਿਗੁਰਾਂ ਦੇ ਚਰਨਾਂ 'ਚ ਅਰਦਾਸਾਂ ਕਰਾਉਂਦੇ, ਅਰਦਾਸ ਬੇਨਤੀ ਕਰਦੇ ਕਿ ਸਾਨੂੰ ਧੀ ਮਿਲੇ, ਸਾਨੂੰ ਪੁੱਤ ਮਿਲੇ, ਸਾਡਾ ਕਾਰੋਬਾਰ ਵਧੀਆ ਹੋਵੇ। ਤੇ ਜਦੋਂ ਅਸੀਂ ਸਤਿਗੁਰ ਦੀ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ ਮਨ ਲਾ ਕੇ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ, ਸਤਿਗੁਰ ਸਾਨੂੰ ਆਪਣੇ ਦਰ ਤੋਂ ਖਾਲੀ ਨਹੀਂ ਮੋੜਦਾ, ਸਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦਿੰਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।